ਲਓ ਜੀ ਬਾਈ, ਇੱਧਰ ਹਸ਼ਵੀਰ ਵਾਲ ਟਰੈਕਟਰ ਦਾ ਕੰਮ ਚੱਲਦਾ ਤੇ ਉੱਧਰ ਆਪਣੇ ਹਾਲ ਦਾ ਫਾਈਨਲ ਹੋ ਗਿਆ ਤਾਂ Bumpar ਦਾ ਕੰਮ ਰਹਿੰਦਾ ਤਾ, Bumpar ਲਾਉਣ ਆਏ ਤੇ Bumpar ਨੂੰ ਪੇਂਟ ਹੋ ਗਿਆ ਤੇ ਸੁੱਕਿਆ ਨਹੀਂ ਹੈਗਾ ਤੇ ਹੁਣ ਕੱਲ੍ਹ ਨੂੰ ਮਿਲੂਗਾ ਲੱਗਦਾ। ਪੇਂਟ ਹੋ ਗਿਆ ਤਾਂ ਬਾਕੀ ਇਹਦੇ 'ਤੇ ਫੋਟੋ ਲਾਉਣੀ ਉੱਪਰ ਬਾਈ ਸਿੱਧੂ ਮੂਸੇਵਾਲੇ ਦੀ, ਉਹ ਵੀ ਕੱਲ੍ਹ ਲੱਗੂਗੀ। ਪੇਂਟ ਹੋਇਆ ਤਾਜ਼ਾ, ਧੁੱਪ ਨਿਕਲੀ ਨਹੀਂ ਹੈਗੀ ਤਾਂ ਕਰਕੇ ਫਿਰ ਟਰੈਕਟਰ ਦੇ ਜਿਹੜੇ ਹੋਰ ਮਾੜੇ ਮੋਟੇ ਕੰਮ ਤੇ ਬਾਈ ਉਹ ਹੋ ਗਿਆ। ਥੋੜ੍ਹੀ ਅਲਟਰਨੇਟਰ ਦੀ ਸੈਟਿੰਗ ਕਰਾਉਣੀ ਤੀ, ਖਾਲੀ ਮੁੜਨਾ ਪੈਣਾ ਹੁਣ। ਟਾਇਰ ਬਾਹਰ ਕਢਾਏ ਬਾਈ ਪਿਛਲੇ ਤੇ ਹੁਣ ਸਹੀ ਲੱਗਦਾ, ਪਹਿਲਾਂ ਅੰਦਰ ਤੇ।
ਮੀਟਿੰਗ ਚੱਲਦੀ, ਬਾਈ ਕਹਿੰਦਾ ਚਾਦਰਾ ਲਾ ਕੇ ਜਾਣਾ ਪਾਕਿਸਤਾਨ ਨੂੰ।
ਚਾਦਰਾ ਲੈਣਾ, ਚਾਦਰਾ ਇੱਕ ਮਹਾ ਚਾਦਰਾ ਲਾ ਕੇ ਦੇਖੀ ਬਾਈ ਹੁਣ।
ਅੱਛਾ, ਕਰਤਾਰਪੁਰ ਸਾਹਿਬ ਨੂੰ।
ਹਾਂ ਆਹੋ, ਹੁਣ ਆਪਣੇ ਗਾਹਾਂ ਗਾਹਾਂ ਜਿਹੜੇ ਹੈਗਾ ਉਹ ਧਾਰਨ ਕਰਨੇ ਹੌਲੀ ਹੌਲੀ।
ਹਾਂ, ਬੜਾ ਹੋਣ ਲੱਗ ਗਿਆ ਨਾ ਹੁਣ ਚਾਦਰੇ ਵਾਲੇ ਨੂੰ। ਹਨਾ, ਕੋਈ ਘੱਟੋ ਘੱਟ ਆਪਣੇ ਸੱਭਿਆਚਾਰ ਦਾ ਸੰਭਾਲ ਕੇ ਰੱਖਾਂਗੇ ਬਜ਼ੁਰਗਾਂ ਵਾਲਾ।
ਹਾਂ, ਹੁਣ ਲੋਰਾਂ ਤਾਂ ਚੰਗੇ ਨੀ ਲੱਗਣੇ ਸਾਡੇ ਪਾਈਆਂ ਵੇ।
ਇਹ ਤਾਂ ਹੈ ਜੀ।
ਸਮਝਿਆ, ਜੇ ਪਜਾਮੇ ਪਾਉਂਦੇ ਸੂਟ ਚਿੱਟੇ ਆ ਫਿਰ ਉਹ ਨਿਬੜੀ ਜਾਣੇ ਆ।
ਹਾਂ।
ਚਾਦਰਾਂ।
ਚਾਦਰਾ ਜਦ ਮਰਜੀ ਪੱਲਾ ਜਿਹਾ ਚੱਕ ਕੇ ਆਪਣਾ ਇੱਥੇ ਉੱਪਰ ਦਾ ਅੱਧਾ ਕਰਦਾ ਉਹਨੂੰ।
ਸਤਿ ਸ੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਉੱਧਰ ਪ੍ਰਧਾਨ ਜੀ ਬਾਈ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ।
ਪ੍ਰਧਾਨ ਜੀ Bumpar ਲਵਾ ਲਏ ਜੀ, 2 ਦਿਨ ਰਹਿ ਗਏ।
ਨਾ ਨਾ, ਵਧੀਆ ਗੱਲ ਆ।
ਬਾਈ ਸ਼੍ਰੀ ਕਰਤਾਰਪੁਰ ਸਾਹਿਬ ਦੇ ਜਿਹੜੇ ਲਾਸਟ ਮਾ ਮੈਸੇਜ ਆਉਣੇ ਆ, ਮੈਸੇਜ ਆ ਗਏ ਬਾਈ, ਉਹਨਾਂ ਵਿੱਚ 2 ਬੰਦੇ ਰਿਜੈਕਟ ਹੋ ਗਏ ਜੀ, ਇੱਕ ਦਲਵੀਰ, ਇੱਕ ਬੂਆ ਦਾ ਮੁੰਡਾ।
ਹਾਂ, ਦਲਵੀਰ ਦੇ ਭਾਈ ਆਪਾਂ ਕਹਿੰਦੇ ਵੀ DIP ਦਾ ਕੁਛ ਨਹੀਂ ਹੈਗਾ, ਉਹ DIP ਨੇ ਲੈ ਲਿਆ ਉਹ।
ਹਾਂ,
ਇੱਕ ਹੈਗਾ DIP, ਇੱਕ DEEP ਦਾ ਅੱਖਰ ਤਾਂ ਗਲਤ ਪੈ ਗਿਆ।
ਅੱਛਾ, ਅੱਖਰ ਤਾਂ ਗਲਤ ਪੈ ਗਿਆ ਉਹ ਤੁਹਾਡੀ।
ਹਾਂ, ਆਪਾਂ ਕਹਿੰਦੇ JEET ਦਾ ਕੁਛ ਨਹੀਂ ਪੈਂਦਾ, ਪਰ ਉਹਨਾਂ ਨੇ ਪਾਤਾ, ਦੇਖ ਲੈ।
ਹਾਂਜੀ, ਉਹੀ ਚੱਕਰ ਪੈ ਗਿਆ ਬਾਈ।
ਹਾਂ, ਉਹੀ ਚੱਕਰ ਪੈ ਗਿਆ ਦਲਵੀਰ ਦਾ।
ਤੇ ਪ੍ਰਧਾਨ ਬਾਈ ਪੇਂਟਰ ਨੂੰ ਮੈਂ ਕਿਹਾ ਕਰਦੇ ਕਰਦੇ ਰੋਜ਼ੇ ਕਹੀ ਜਾਂਦਾ, ਇਹਦਾ ਟਰੈਕਟਰ ਕੋਲ ਲੈ ਕੇ ਜਾਣਾ ਪੈਣਾ, ਉਹਨੇ ਤਾਂ ਹੀ ਕਰਨਾ ਹੈ ਕਿ ਨਹੀਂ, ਕਿਉਂਕਿ ਹੁਣ ਇਹੀ ਕੰਮ ਰਹਿੰਦਾ ਬਾਈ, ਇਹਦੇ ਬਗੈਰ ਬੁਰਾ ਲੱਗੀ ਜਾਂਦਾ।
ਨਾ ਨਾ, ਸਰਾਣੇ ਖੜਨਾ ਪੈਣਾ। ਹੋਰ ਕਿਆ, ਹੋਰ ਕਿਆ।
ਅੱਜ ਫੇਰ ਤੜਕੇ ਹੀ ਮੋਰਚਾ ਖਿੱਚਣਾ। ਮੈਂ ਕਿਹਾ ਪ੍ਰਧਾਨ ਕਹਿੰਦਾ ਤਾਂ ਆਪਣੇ ਹੋਰ ਪਾਸੇ ਜਾ ਕੇ ਆਉਣਾ, ਮੈਂ ਕਿਹਾ ਪਹਿਲਾਂ ਉੱਧਰ ਜਾ ਆਈਏ।
ਨਾ ਨਾ, ਠੀਕ ਹੈ, ਚੱਲ ਬਸ ਆ ਗਿਆ ਉੱਥੇ ਨੂੰ ਮੈਂ।
ਆਇਆ ਬੇਲੇ ਨੂੰ ਆਇਆ ਫਿਰ ਕਿ ਨਹੀਂ।
ਹਾਂ, ਹੋਰ ਕਿਆ, ਹੋਰ ਕਿਆ।
ਪ੍ਰਧਾਨ ਕਿੰਨਾ ਛੋਟਾ ਜਿਹਾ ਲੱਗਦਾ ਲੈ ਲਾ Bumpar ਵਗੈਰਾ ਹੈ, Bumpar ਨਾਲ
ਹਾਂ ਹਾਂ। ਮੈਨੂੰ ਤਾਂ ਆਪ ਛੋਟਾ ਲੱਗੇ JohnDeere ਵਾਂਗੂ ਦੇਖਿਆ ਇਹਨੇ ਨੂੰ।
ਫਰਕ ਹੈ ਨਾ।
ਹਾਂ, ਕੱਲ ਮੈਂ ਦੇਖਿਆ ਖੜਾ ਜ਼ਿਆਦਾ।
ਹਾਂ, ਉੱਦਾਂ ਵੀ ਬਾਈ ਬੋਨਾ ਜਿਹਾ ਲੱਗਦਾ, ਬੋਨਾ ਜਿਹਾ ਨਹੀਂ ਲੱਗਦਾ, ਮਤਲਬ ਲੰਬ ਕੱਦ ਨਹੀਂ ਹੈਗਾ।
ਹਾਂ ਹਾਂ, ਕੱਦ ਕਾਠ ਨਹੀਂ ਹੈਗਾ। ਮੈਂ ਪਰ ਆਪਣੇ ਇੱਥੇ ਤੱਕ ਆ ਜਾਣਾ।
ਹਾਂ, 2 ਫੁੱਟ ਆ ਇਹਨਾਂ ਆ ਜਾਣਾ।
ਹਾਂ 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 ਹਾਂ, ਆਊਗਾ ਪੱਕਾ।
ਪ੍ਰਧਾਨ ਫਿਰ ਆ ਜੀ, ਫਿਰ ਮੈਂ ਚੱਲਿਆ। ਠੀਕ ਆ
ਆ ਗਿਆ ਬਸ, ਲਾਈਟ ਆ ਜਾਵੇ। ਰਾਤ ਮੀਂਹ ਤਾਂ ਪਿਆ ਨਹੀਂ, ਹਨੇਰੀ ਨੇ ਧਰਤੀ ਪੜਤੀ, ਗੱਡੀ ਦਾ ਕੱਪੜਾ ਉੱਡ ਗਿਆ, ਪਰੇ ਚੱਕ ਕੇ ਲਿਆ ਖੇਤ ਚੋਂ।
ਪ੍ਰਧਾਨ ਜੀ, ਸਾਡੇ ਵਾਲੀ ਦਾ ਵੀ ਉੱਡ ਗਿਆ, ਮਿਲ ਗਿਆ ਇੰਨਾ ਸ਼ੁਕਰ।
ਹਾਂ ਹਾਂ
ਸਵੇਰੇ ਉਤਰਿਆ ਪਿਆ ਤਾ, ਬਹੁਤ ਹਨੇਰੀ ਆਈ ਰਾਤ,
ਹਾਂ, ਔਰ ਦੇ ਲੈ ਸੀਧੇ ਸਿੰਘਾਂ 'ਚ ਪੱਲੜ ਪਿਆ ਦਾ, ਅੰਦਰ ਗਿਰਿਆ ਪਿਆ।
ਹਨੇਰੀ ਝੱਖੜ ਆਇਆ ਪੂਰਾ, ਮੀਂਹ ਫਾਇਦਾ ਕੋਈ ਨਹੀਂ ਹੋਇਆ।
ਹਾਂ, ਮੀਂਹ ਨਹੀਂ ਪਿਆ ਹੈਗਾ। ਹਾਂ, ਮੀਂਹ ਪਿੰਡੇ ਪਿਆ, ਪੈਣੀ ਹੈ ਨਹੀਂ ਜਿੰਨਾ ਵੀ ਪਿਆ।
ਉਹ ਤੁਹਾਡੀ।
ਦੇਖ ਲੈ ਤੂੰ ਆਪਣੇ।
ਚੱਲ ਪ੍ਰਧਾਨ ਮੈਂ ਚੱਲਦਾ ਫਿਰ ਜੀ।
ਹਾਂ ਹਾਂ, ਆ ਗਿਆ ਬਸ ਉੱਥੇ ਤੇਰੇ ਕੋਲ।
ਠੀਕ ਹੈ, ਠੀਕ ਹੈ।
ਲਾਈਟ ਆ ਜਾਵੇ, ਇੱਕ ਵਾਰੀ ਪਾਣੀ ਲਾ ਦਈਏ।
ਲਓ ਜੀ ਬਾਈ, ਰਾਜੂ ਕੋ ਆਏ ਆ ਅਲਟਰਨੇਟਰ ਦੀ ਸੈਟਿੰਗ ਨਹੀਂ ਹੋਣੀ ਸੀ ਬਾਈ, ਥੋੜਾ ਜਿਹਾ ਲਾਈਨ ਆਊਟ ਚੱਲਦੀ ਸੀ, ਤਾਂ ਕਰਕੇ ਸਾਨੂੰ ਉਹ ਚੱਕਰ ਦਾ ਕਿਤੇ ਰਸਤੇ ਮਾ ਨਾ ਖੜ ਜਾਈਏ। ਹਾਂਜੀ ਵੀਰ,
ਕਿਆ ਹਾਲ ਆ ਵੀਰੇ?
ਦੁਕਾਨ ਤੁਹਾਡੀ ਪਰੇ ਹੈ।
ਹੋਰ ਵਧੀਆ।
ਵਧੀਆ।
ਅਲਟਰਨੇਟਰ ਚੇਂਜ ਕਰਾਉਂਦੇ ਆ।
ਇੱਧਰ ਨੂੰ ਆ ਘੁੰਮ ਕੇ ਮਾੜਾ ਜਿਹਾ।
ਆ ਜਾ, ਆ ਜਾ।
ਮੈਂ ਕਿਹਾ ਦੁਕਾਨ ਪਰੇ ਆ ਜੀ, ਇੱਧਰ ਲੱਗਦਾ।
ਉਹ ਇਹਦੇ ਕੋਲ ਵੀ ਆਉਣਾ ਪੈਂਦਾ ਬੰਦੇ ਕੋਲ।
ਅਸ਼ਵੀਰ ਦੇ ਕਿੰਨੀਆਂ ਬੇਸਾਂ ਲਾਤੀਆਂ?
ਅਰਸ਼ਵੀਰ ਦੇ ਚਾਰ ਬੇਸਾਂ ਲਾਈਆਂ ਬਾਈ।
ਚਾਰ ਲਾ ਛੱਡੀਆਂ ਹੈ। ਬੱਲੇ ਬੱਲੇ ਕਰਾਤੀ।
ਮੈਂ ਕਿਹਾ ਪੂਰਾ ਜਾਂਦਾ ਹੀ ਨਹੀਂ ਹੈਗਾ।
ਮੁੰਡਾ ਖੁਸ਼ ਆ ਹਾਂ।
ਉਹ ਤਾਂ ਕਹਿੰਦਾ ਤੁਹਾਡੀ ਦੁਕਾਨ ਖੋਲਣ ਤੋਂ ਪਹਿਲਾਂ ਹੀ ਮੈਂ ਉਰੇ ਆ ਜਾਇਆ ਕਰਾਂ।
ਲੈ।
ਹੋਰ ਕੀ।
ਉਹ ਬਾਈ ਹਸ਼ਵੀਰ ਦਾ ਟਰੈਕਟਰ ਦਾ ਹੋ ਰਿਹਾ ਇੱਧਰ ਕੰਮ। ਮੇਰੇ ਤੇ ਪਿੱਛੇ ਨੇ ਕਿਹੜੇ ਕਿਹੜੇ ਟਰੈਕਟਰ ਕੱਢਤੇ?
ਤੇਰੇ ਪਿੱਛੇ ਤੇ ਇੱਕ ਤਾਂ ਉਹ ਕੱਢਿਆ, ਦੂਆ ਇਹਨੇ ਜਿਹੜਾ ਵੇਚਿਆ ਅਰਸ਼ਵੀਰ ਨੇ।
ਮੈਸੀ?
ਨਹੀਂ, ਮੈਸੀ ਨਹੀਂ।
ਤਾਂ ਅਰਜਨ।
ਅਰਜਨ। ਇੱਕ ਫਿਰ ਦੂਆ ਤਾਂ ਕਿਹੜਾ ਤਾਂ ਫਾਰਮ, ਹਾਂ, ਉਹ ਪਤਾ ਨਹੀਂ ਕਿਹੜਾ ਤਾਂ ਉਹ।
ਸੋਨਾਲੀਕਾ। Farm truck.
ਹਾਂ, ਉਹਦੇ ਪਰ ਲਾਇਆ ਸਿਸਟਮ। ਤੇ ਹੁਣ ਆ ਆ ਗਿਆ।
ਤੇ ਫਿਰ ਓਏ ਥੋੜੀ ਜਿਹੀ ਨਾ ਇਹਦਾ ਬੈਲਟ ਦਾ ਚੱਕਰ ਤਾਂ ਮੈਂ ਕਿਹਾ ਰਾਜੂ ਦੇ ਕਰਾ ਲਈਏ ਲੋਟ ਯਾਰ।
ਨਾ ਨਾ, ਵਧੀਆ ਯਾਰ। ਨਹੀਂ ਫਿਰ ਇਹਨੇ ਬੈਲਟਾਂ ਖਰਾਬ ਕਰੀ ਜਾਣੀ ਉਹਦੀਆਂ।
ਮੈਨੂੰ ਆਇਆ ਅਸੀਂ ਜਾਣਾ ਦੂਰ ਆ ਵੀ ਰਸਤੇ ਮੈਂ ਤੋੜੇ ਨਾ। ਡੈਕ ਠੀਕ ਆ ਬਾਈ, ਬੰਦਿਆਂ ਨੇ ਲਾਇਆ।
ਉਹਦੇ ਅੰਨੇ ਸਾਈਡ ਤੋਂ ਹਟ ਗਿਆ ਪਹਿਲਾਂ। ਕਨੈਕਸ਼ਨ ਦੇ ਜੱਲੀ ਨਹੀਂ ਬਣਾ ਲਈ।
ਦਾਣੇ ਪਾ ਦੇ।
ਦਾਣੇ ਪਾਤੇ ਬਾਈ?
ਹਾਂ, ਦਾਣਾ ਪਾਤਾ ਇੱਥੇ ਲੈਟ ਵਾਲੇ ਆ।
ਲਓ ਜੀ ਬਾਈ, ਪੇਂਟਰ ਬਾਈ ਨੇ ਰੰਗ ਕਰਤਾ ਇੱਕ ਨੰਬਰ।
ਲੈਟ ਵਾਲੇ। ਹਾਂ, ਲੈਟ ਵਾਲੇ ਦੇ।
ਹਾਂ ਜੀ ਵੀਰ, ਫਲੈਸ਼ ਵਾਲੀ ਦਾ ਫੋਨ ਦੇ ਬਣੇ ਵੀ।
ਮੈਂ ਹੋਰ।
ਹਾਂ,
ਆ ਹੁਣ ਪਲੇਨ ਆ ਪੇਂਟਰ ਸਾਹਿਬ।
ਆ ਦੇਖ ਇੱਧਰ, ਫਲੈਸ਼ ਮਾ ਦੇਖ ਇੱਧਰ।
ਹੈ ਪੇਂਟਰ ਬਾਈ, ਹੁਣ ਠੀਕ ਆ।
ਹਾਂਜੀ।
ਠੀਕ ਹੈ।
ਨਹੀਂ ਪਾਇਆ ਮੈਂ ਹਾਰਡਰ ਨਹੀਂ ਪਾਇਆ ਬਾਈ।
ਹੁਣ ਬਈ ਪਲੇਨ ਐ ਨਾ, ਕਿਤੇ ਚੜਾਈ ਨਹੀਂ ਹੈਗੀ ਹੁਣ।
ਓਕੇ ਆ।
ਠੀਕ ਆ, ਠੀਕ ਆ। ਉਹਦਾ ਚਲੋ ਉਸਨੇ ਖੁੱਲੇ ਤੇ ਗੱਲ ਬਣਨੀ ਇਹਦੀ, ਐ ਗੱਲ ਨਹੀਂ ਬਣਨੀ।
ਲਓ ਜੀ ਬਾਈ, ਅਲਟਰਨੇਟਰ ਦੀ ਹੋ ਗਈ ਸੈਟਿੰਗ। ਓਕੇ ਬਾਈ, ਪੱਕਾ ਬਾਅਦ ਦੱਸ ਕਰ ਆਈਏ।
ਕੱਲ ਨੂੰ ਬਾਈ ਜੀ।
ਹਾਜਰੇ।
ਅੱਜ ਪਹਿਲੇ ਟਾਈਮ ਤੇਰਾ ਕੰਮ, ਬਾਕੀ ਕੰਮ ਬਾਅਦ ਚ।
ਬਸ ਠੀਕ ਹੈ। ਹੈਂ?
ਯਾਰ ਉਰੇ ਖੜਾ ਜਾ ਇਹਦੇ ਕੋਲ।
ਹਾਂ ਨਹੀਂ, ਤੜਕੇ ਆਇਆ ਲੈ ਮੈਂ ਤੇਰੇ ਕੋਲ।
ਮੇਰੇ ਕੋਲ ਕਿਆ ਆਉਣਾ ਤੜਕੇ, ਤੂੰ ਐਂ ਕਰ ਇਹਦੇ ਕੋਲੇ ਚਲਾ ਜਾ।
ਨਹੀਂ, ਦੁਕਾਨ ਤੇ
ਹਾਂ ਨਹੀਂ, ਹਸ਼ਮੀਰ ਕੁਝ ਕਰਿਆ ਨਹੀਂ ਤਾਂ।
ਨਾ ਮੋਟਰਸਾਈਕਲ ਲੈ ਜਾ ਇਹਦਾ।
ਨਾ ਨਾ, ਮੈਂ ਚੱਲਿਆ ਹੁਣ ਬਸ ਬਾਈ, ਮੈਨੂੰ ਹੋਰ ਕੰਮ ਹੈ।
ਦੁਕਾਨ ਚਲਾ ਦੇ ਉੱਥੇ ਟਰੈਕਟਰ।
ਮੈਂ ਟਰਾਲੀ ਟਰੋਲੀ ਜਾ ਕੇ ਇੱਧਰ ਉੱਧਰ ਹੋਰ ਸਮਾਨ ਕਰਨੇ, ਹਲੇ ਸੈਟਿੰਗ ਕਰਨੀ ਹੈ।
ਜਾ ਤੇ ਲੰਘ ਜਾ।
ਚਲੋ ਚਲੋ ਵਧੋ।
ਚੰਗਾ ਬਾਈ।
ਵਧੋ ਵਧੀ।
ਕੱਲ ਨੂੰ ਹਾਂ।
ਚਾਰ ਬੇਸਾਂ ਵਾਲਾ ਸਿਸਟਮ ਲੱਗ ਰਿਹਾ ਬਾਈ ਇੱਧਰ ਹਸ਼ਵੀਰ ਦੇ। ਸੈਟਿੰਗ ਜੀ ਪਤਾ ਨਹੀਂ ਹੋਈ ਕਿ ਨਹੀਂ ਬਾਈ, ਤੇਰੇ ਵਾਲਾ ਠੀਕ ਕਰਤਾ ਇਹਨੇ ਕਿ ਨਹੀਂ?
ਹੋ ਗਿਆ ਬਾਈ, ਨਵਾਂ ਬਣਾਉਣਾ ਇਹਦੇ ਬਾਅਦ ਸਿੱਧਾ ਹੀ ਇਹ।
ਰਹਿੰਦੀ ਹੈ ਵੀਰੇ ਉਹਦਾ ਬਸ।
ਆ ਪਿੱਛੇ ਵਾਲੀ ਫਰੇਮ ਲਵਾਈ ਹੈ।
ਪਹਿਲਾਂ ਇਹ ਪੁਰਾਣੀ ਹੋਤੀ।
ਇਹ ਤਾਂ ਪਹਿਲਾਂ ਹੀ ਬਣੀ ਵੀ ਪਹਿਲਾਂ ਹੀ ਆ, ਪੁਰਾਣੀ ਓ ਆ।
ਤੇ ਬਾ ਇਦਾਂ ਹੀ ਹੈ ਪਤਾ
ਫਿੱਟੇ ਕਰਾਈ, ਅਲਟਰਨੇਟਰ ਦਾ ਕੰਮ ਤਾਂ ਥੋੜਾ ਜਿਹਾ ਉਹ ਤਾਂ ਹੋ ਗਿਆ, ਥੋੜਾ ਜਿਹਾ ਰਹਿ ਗਿਆ ਬਸ।
ਰਹਿ ਗਿਆ। ਬਾ ਠੀਕ ਹੈ।
ਥੋੜਾ ਰਹਿ ਗਿਆ ਬਸ।
ਓਕੇ ਬਾਈ, ਮੇਰਾ ਕੱਲ੍ਹ ਹੋ ਜਾਊਗਾ।
ਪੱਕਾ ਫਾਈਨਲ ਪਹਿਲੇ ਟਾਈਮ।
ਬਾ ਠੀਕ ਹੈ, ਬਾ ਠੀਕ। ਤੂੰ ਕਿਆ ਦੇਖਦਾ, ਟਾਇਰ ਖੋਲਣੇ ਆ? ਹੈਂ,
ਜਹਾਜ਼ ਵਾਲੀ ਬਾਈ।
ਜਹਾਜ਼ ਵਾਲਾ ਟਾਇਰ ਕਹਿੰਦਾ ਸੁੱਖੇ।
ਜਹਾਜ਼ ਵਾਲੇ ਟਾਇਰ ਆ ਬਈ, ਲੋਟ ਲੱਗਦੇ ਆ ਵਧੀਆ ਜੱਜ ਦਾ ਟਰੈਕਟਰ।
ਹੈਂ?
ਪਿਛਲੇ ਬਾਹਰ ਕਢਾਏ ਆ।
ਕਿੰਨੇ ਨਟੀ ਆ ਤੇਰਾ?
ਮੇਰਾ 6 ਨਟ।
ਪਿਛਲੇ ਬਾਹਰ ਕਢਾ ਤੇ ਟਾਇਰ। 6 ਆ, ਇਹਨੂੰ ਕਿੰਨੇ ਆ?
ਠੀਕ ਆ, 5।
ਤੇਰੇ ਵਾਲਾ ਕਿੰਨਾ?
ਬਾਈ ਕਢਾ ਤੇ ਟਾਇਰ ਬਾਹਰ, ਤਾਂ ਹੀ ਲੁੱਕ ਵੱਧ ਗਈ ਯਾਰ।
ਹਾਂ, ਕਢਾਤੇ। ਹੈ ਹੋ ਗਿਆ ਖੁੱਲਾ ਹੁਣ, ਪਿੱਛੇ ਤੇ ਖੁੱਲਾ ਹੋ ਗਿਆ, ਪਹਿਲਾਂ ਤੰਗ ਲੱਗਦਾ ਤਾਂ
ਲੁੱਕ ਹਾਂ ਹੁਣ ਆਏ ਨਾ ਮੂਹਰੇ ਵਾਲੇ ਟਾਇਰ ਨਹੀਂ ਦੇਖਦੇ, ਨਹੀਂ ਪਹਿਲਾਂ ਮੂਹਰੇ ਵਾਲੇ ਟਾਇਰ ਜ਼ਿਆਦਾ ਦੇਖਦੇ ਤੇ।
ਘੱਟ ਦਿਖਦੇ ਆ। ਬਹੁਤ ਦਿਖਦੇ ਤੇ।
ਇੱਕ ਨਾ ਹਲੀ ਮਗਰਾੜਾ ਵਿੱਚ ਮਿੱਟੀ ਫਸੀ ਜਾਂਦੀ, ਉਹਦੇ ਕਰਕੇ ਨਾ ਮਗਰਾੜਾ ਰੰਗ ਉਤਰੀ ਜਾਂਦਾ ਉਹਦਾ ਰਿਮ ਦਾ,
ਅੱਛਾ, ਆਹ ਚੀਜ਼ ਵੀ ਵਧੀਆ ਹੋ ਗਈ
ਖੁੱਲਾ ਹੋ ਗਿਆ ਉੱਤੇ ਤੇ।
ਖੁੱਲਾ ਹੋ ਗਿਆ ਉੱਤੇ।
ਯਾਰ, ਲੁੱਕ ਬਣ ਗਈ ਪਿੱਛੇ ਤੇ ਪੂਰੀ। ਨਹੀਂ ਬਾਈ,
ਇੱਕ ਨਾ ਟਰਾਲੀ ਭਰੀ ਵੀ ਹੁੰਦੀ ਹੈ ਨਾ, ਝੋਲ ਨਹੀਂ ਮਾਰੂਗਾ ਹੁਣ।
ਹਾਂ ਇੱਕ ਤਾਂ ਉਦਾਂ ਵੀ ਪਿੱਛੇ ਖੜ ਕੇ ਪਹਿਲਾਂ ਮੂਹਰੇ ਵਾਲੇ ਟਾਇਰ ਦਿਖਦੇ ਤੇ, ਹੁਣ ਉਹ ਚੀਜ਼ ਦਿਖਦੀ ਨਹੀਂ ਹੈਗੀ।
ਹਾਂ, ਹੁਣ ਨਹੀਂ ਦਿਖਦੇ ਨਹੀਂ ਹੈਗੇ, ਮਾੜਾ ਮੋਟਾ ਦਿਖਦਾ ਜਾਂ ਦੋ ਕੁ ਉਂਗਲੇ।
ਫਰਕ ਪੈ ਗਿਆ ਬਾਈ, ਨਜ਼ਾਰਾ ਆ ਗਿਆ ਬਾਈ। ਹੁਣ ਝੋਲ ਨਹੀਂ ਮਾਰੂਗਾ, ਕੋਈ ਨੁਕਸਾਨ ਤਾਂ ਨਹੀਂ ਇਸ ਚੀਜ਼ ਦਾ?
ਨਹੀਂ ਨਹੀਂ, ਨੁਕਸਾਨ ਕੋਈ ਨਹੀਂ ਹੈਗਾ ਬਾਈ, ਫਾਇਦਾ ਹੀ ਆ
ਹਾਂ
ਓਕੇ ਰਿਪੋਰਟ ਆ।
ਸਗੋਂ।
ਕੜਾ ਮੈਂ ਵੀ ਦਵਾਂ ਯਾਰ, ਮੇਰਾ ਥੋੜਾ ਜਿਹਾ ਦਰਵਾਜ਼ਾ 8 ਫੁੱਟਾ ਉੱਤੇ ਵੜਨਾ ਨਹੀਂ ਹੈਗਾ।
ਅੰਦਰ ਲੱਗਣਾ ਹੈ।
ਹਾਂ ਜਿਹੜੇ ਅੰਦਰ ਨਹੀਂ ਲੱਗਣਾ, ਮੇਨ ਗੱਲ ਚੱਕਰ ਆ ਪੈ ਗਿਆ, ਹੋਰ ਕੋਈ ਚੱਕਰ।
ਮੇਨ ਗੱਲ ਪਤਾ ਕਿਆ ਏ?
ਹਾਂ
ਪੱਖਾ ਬਹੁਤ ਲੰਬੀ ਰਾੜ ਵਾਲਾ ਲਾਇਆ ਹੋਇਆ।
ਪੱਕਾ
ਰਾੜ ਜੋੜੀ ਕਰਾ ਪੱਖੇ ਦੀ।
ਸਨੀ ਤੂੰ ਘਰ ਦੇ ਕੇ ਪੱਕਾ ਮੇਰਾ
ਮੈਂ ਘਰਾਂ ਗਿਆ ਤਾਂ ਤੇਰੇ
ਜਾਏ ਹੈ
ਵੀਡੀਓ ਦੇਖ ਲਿਆਉਣਾ ਯਾਰ।
ਨਹੀਂ ਜਾਏ ਆਉਣਾ ਭਾਈ ਇਹ
ਵੀਡੀਓ 'ਚ ਦੇਖਿਆ ਜਾ ਪੱਖਾ ਹਿਲਦਾ ਤਾਂ ਉੱਪਰ।
ਸਹੀ ਗੱਲ। ਪੱਖੇ 'ਚ ਫਸ ਵੀ ਗਿਆ ਤਾਂ ਹੀ ਮੈਂ ਕਹਿੰਦਾ ਤਾ ਵੀ ਮਾੜੀ ਜਿਹੀ ਛਤਰੀ ਆਏ ਨੀਵੀਂ ਕਰਾਉਣੀ ਆ, ਹੁਣ ਆ ਕੇ ਹੀ ਦੇਖੂਗੇ।
ਹੁਣ ਸਹੀ ਲੱਗਦੀ ਆ ਵੈਸੇ ਯਾਰ amana.
ਸਹੀ ਲੱਗਦੀ ਹੈ। ਲਓ ਜੀ ਬਾਈ, ਇੱਧਰ ਹਸ਼ਵੀਰ ਵਾਲ ਟਰੈਕਟਰ ਦਾ ਕੰਮ ਚੱਲਦਾ ਤੇ ਉੱਧਰ ਆਪਣੇ ਹਾਲ ਦਾ ਫਾਈਨਲ ਹੋ ਗਿਆ ਤਾਂ Bumpar ਦਾ ਕੰਮ ਰਹਿੰਦਾ ਤਾ, Bumpar ਲਾਉਣ ਆਏ ਤੇ Bumpar ਨੂੰ ਪੇਂਟ ਹੋ ਗਿਆ ਤੇ ਸੁੱਕਿਆ ਨਹੀਂ ਹੈਗਾ ਤੇ ਹੁਣ ਕੱਲ੍ਹ ਨੂੰ ਮਿਲੂਗਾ ਲੱਗਦਾ। ਪੇਂਟ ਹੋ ਗਿਆ ਤਾਂ ਬਾਕੀ ਇਹਦੇ ਕੋਲ ਫੋਟੋ ਲਾਉਣੀ ਉੱਪਰ ਬਾਈ ਸਿੱਧੂ ਮੂਸੇਵਾਲੇ ਦੀ, ਉਹ ਵੀ ਕੱਲ੍ਹ ਨੂੰ ਲੱਗੂਗੀ। ਪੇਂਟ ਹੋਇਆ ਤਾਜ਼ਾ, ਧੁੱਪ ਨਿਕਲੀ ਨਹੀਂ ਹੈਗੀ ਤਾਂ ਕਰਕੇ ਫਿਰ ਟਰੈਕਟਰ ਦੇ ਜਿਹੜੇ ਹੋਰ ਮਾੜੇ ਮੋਟੇ ਕੰਮ ਤੇ ਬਾਈ ਉਹ ਹੋ ਗਿਆ। ਥੋੜ੍ਹੀ ਅਲਟਰਨੇਟਰ ਦੀ ਸੈਟਿੰਗ ਕਰਾਉਣੀ ਤੀ, ਖਾਲੀ ਮੁੜਨਾ ਪੈਣਾ ਹੁਣ। ਲਓ ਜੀ ਬਾਈ, ਰੋਟੀ ਕਹਿੰਦਾ ਵੀ ਮੈਂ ਟਰੈਕਟਰ ਚਲਾਉਣਾ ਹੈ ਆਪਣਾ, ਦੇਖ ਕੇ ਜੇ ਕਿਤੇ ਠੋਕਦਾ ਤੂੰ ਜ਼ਿੰਮੇਵਾਰ ਹੈ, ਠੀਕ ਆ?
ਨਹੀਂ
ਹੈਂ
ਆਇਆ ਆਉਂਦਾ ਮਾੜਾ ਮੋਟਾ ਸਿਖਾ ਦਿੰਦਾ ਏ।
ਆਉਂਦਾ ਏ। ਰੋਟੀ ਕਹਿੰਦਾ ਬਾਈ ਰੇਸ ਦੇਣੀ ਆ, ਮੈਂ ਕਿਹਾ ਰੇਸ ਨਹੀਂ ਦੇਣੀ, ਮਿੱਠਾ ਮਿੱਠਾ ਚਲਾਈ ਜਾ ਜਿੱਕਣਾ ਚੱਲਦਾ ਏ ਨਹੀਂ, ਸਵਾਦ ਲੈ ਕੇ ਚਲਾਈ ਜਾ ਮਿੱਠਾ ਮਿੱਠਾ।
ਹਾਂ, ਸਹੀ ਗੱਲ ਹੈ। ਹਾਂ ਯਾਰ, ਇਹ ਗੱਲ ਬਾਈ।
ਨਹੀਂ ਯਾਰ ਇਹ ਗੱਲ ਚੌਥਾ ਗੇਅਰ ਪਾ ਕੇ ਇਹਨੂੰ ਬੰਦ ਰੇਸ ਮਾ ਦਿੱਤਾ, ਫਿਰ ਲੈ ਕੇ ਜਾ ਰਿਹਾ ਬਾਈ। ਆਹ ਸੀਲਿੰਗ ਹੋਈ ਵੀ ਬਾਈ ਆਪਣੀ।
ਹੈਂ ਮੈਂ ਘੈਂਟ ਲੱਗਦਾ ਮੈਨੂੰ ਇਹ।
ਹਾਂ ਸਵਾਦ ਆਉਂਦਾ, ਘੈਂਟ ਲੱਗਦਾ, ਵਧੀਆ ਲੱਗਦਾ ਕਿਹੜਾ ਚਲਾਉਣ ਨੂੰ।
ਵਧੀਆ ਲੱਗਦਾ ਚਲਾਉਣ। ਨਹੀਂ ਕਰਦਾ ਯਾਰ। ਕਿਹੜਾ ਹੋਇਆ?
ਹੌਲੀ ਹੌਲੀ ਹੱਥ ਖੋਲਣਾ ਹੈ।
ਹਾਂ, ਖੋਲ ਦੇਣਾ ਹੌਲੀ ਹੌਲੀ। 10 ਹੋਏ, 10 ਤੇ ਸਿੱਖ ਰਹੇ ਹੋ 10।
ਦੱਸਦੇ ਨਹੀਂ ਸੀਜ਼ਨ ਚ ਆਦੀ ਤੈਨੂੰ ਸੀਜ਼ਨ ਮਾ ਸਿਖਾ ਦੇਣਾ, ਜਾਂ ਜੀਰੀ ਜੂਰੀ ਵੱਢਣੀ ਆ 5-10 ਦਿਨ ਲਵਾ ਦੇ, 5-10 ਦਿਨ ਮੈਂ ਸਿੱਖ ਜਾਣਾ।
ਹਾਂ, ਬਸ ਠੀਕ ਆ। ਬਸ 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 ਠੀਕ ਆ, ਲਵਾ ਹਾਂ, ਲਵਾ ਦੂੰਗੇ ਫਿਰ ਆਪਾਂ।
ਚੱਲ।
ਬਾਕੀ ਇੱਧਰ ਰੇਸ ਬਾਈ, ਆ ਦੇਖ, ਮੈਂ ਹੀ ਛੇੜਦੇ ਇਹਨੂੰ। ਹਾਂਜੀ ਰੋਡੀ ਬਾਈ।
ਸਤਿ ਸ਼੍ਰੀ ਅਕਾਲ ਜੀ ਭਾਈ ਜੀ।
ਵਿੱਕੀ ਬਾਈ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਬਾਈ।
ਹਾਂ, ਤੇਰੇ ਵਿੱਚ ਹੀ ਗਿਆ ਜਾਂਦਾ।
ਤੇ ਬਾਈ ਮੀਟਿੰਗ ਚੱਲਦੀ, ਬਾਈ ਕਹਿੰਦਾ ਚਾਦਰਾ ਲਾ ਕੇ ਜਾਣਾ ਪਾਕਿਸਤਾਨ ਨੂੰ।
ਬਾਈ ਨੂੰ ਕਿਆ ਹੋ ਗਿਆ?
ਚਾਦਰਾ ਲੈਣਾ, ਚਾਦਰਾ ਇੱਕ ਮਹਾ ਚਾਦਰਾ ਲਾ ਕੇ ਦੇਖੀ ਬਾਈ ਹੁਣ।
ਅੱਛਾ।
ਕਰਤਾਰ ਸਾਹਿਬ ਨੂੰ।
ਹਾਂ ਆਹੋ, ਹੁਣ ਆਪਣੇ ਗਾਹਾਂ ਗਾਹਾਂ ਜਿਹੜਾ ਹੈਗਾ ਉਹ ਧਾਰਨ ਕਰਨੀ ਹੌਲੀ ਹੌਲੀ।
ਹਾਂ, ਬੜਾ ਹੋਣ ਲੱਗ ਗਿਆ ਨਾ ਹੁਣ ਚਾਦਰੇ ਵਾਲਾ ਨੂੰ। ਕਹਿੰਦਾ ਕੋਈ ਘੱਟੋ ਘੱਟ ਆਪਣੇ ਸੱਭਿਆਚਾਰ ਦਾ ਸੰਭਾਲ ਕੇ ਰੱਖਾਂਗੇ ਬਜ਼ੁਰਗਾਂ ਵਾਲਾ।
ਹਾਂ, ਹੁਣ ਲੋਰਾਂ ਤਾਂ ਚੰਗੇ ਨੀ ਲੱਗਣੇ ਸਾਡੇ ਪਾਈਆਂ ਵੇ।
ਇਹ ਤਾਂ ਹੈ ਜੀ।
ਸਮਝਿਆ, ਜੇ ਪਜਾਮੇ ਪਾਉਂਦੇ ਸੂਟ ਚਿੱਟੇ ਆ, ਫਿਰ ਉਹ ਲਿਬੜੀ ਜਾਣੇ ਆ।
ਹਾਂ
ਚਾਦਰਾਂ
ਚਾਦਰਾ ਜਦ ਮਰਜੀ ਪੱਲਾ ਜਿਹਾ ਚੱਕ ਕੇ ਆਪਣਾ ਇੱਥੇ ਉੱਪਰ ਦਾ ਅੱਧਾ ਕਰਦਾ ਉਹਨੂੰ ਲੁੰਗੀ ਬਣਾ ਲੈ, ਜਦ ਮਰਜੀ ਝਾਲਰ ਛੱਡ ਲੈ, ਠੀਕ ਨੀ?
ਹਾਂ, ਸਹੀ ਗੱਲ ਹੈ। ਨਹੀਂ, ਕੁੜਤੇ ਪਜਾਮੇ ਚਿੱਟੇ ਗੰਦੇ ਤੇ ਮੈਂ ਤਾਂ ਚਿੱਟਾ ਕੁੜਤਾ ਪਜਾਮਾ ਪ੍ਰੈਸ ਕਰਾਇਆ ਉੱਥੇ ਵਾਸਤੇ।
ਚੱਲੂ ਚਾਦਰ।
ਮੈਂ ਚਿੱਟਾ ਦਾ ਪੈਦਾ ਜਾਊਗਾ ਨਹੀਂ।
ਬਾਈ ਆਏ ਆ, ਉੱਥੇ ਤਾਂ ਆਪਾਂ ਨੇ ਨਹਾ ਕੇ ਸਿੱਧਾ ਅੰਦਰ ਜਾਣਾ, ਉੱਥੇ ਨਹੀਂ ਲਿਬੜਨਾ ਹੈਗਾ, ਟਰਾਲੇ ਟਰੋਲੀ 'ਚ ਲਿਬੜਨੇ ਦਾ ਡਰ ਤਾਂ।
ਉਹ ਤਾਂ ਚੱਲ ਬਦਲੂਗੇ, ਉਹਦੇ ਵਾਸਤੇ ਤਾਂ ਕੱਪੜੇ ਬਥੇਰੇ ਆ।
ਮੈਂ ਤਾਂ ਬਾਈ ਦੋ ਸੂਟ ਸਵਾ ਲਏ, ਇੱਕ ਬਰਾਊਨ ਇੱਕ ਨੀਲਾ।
ਵਧੀਆ ਮੈਂ ਠੀਕ ਹੈ, ਜਿਹੜੇ ਮੇਲੇ ਹੋਣੇ ਜੇ ਬਰਾਊਨ ਪਾ ਕੇ ਰੱਖੀਆਂ ਆਉਣ ਤੋਂ ਮੁੜਦੇ ਤੱਕ
ਆਉਂਦੇ ਤੱਕ ਉਹ ਤਾਂ ਮੈਲਾ ਹੋਣੇ ਨਹੀਂ ਬਰਾਉਣ ਤਾਂ।
ਉਹਦਾ ਪਤਾ ਹੀ ਲੱਗਣਾ ਹੈਗਾ।
ਦੋ ਸੂਟ ਆਪਾਂ ਨੇ ਤਾਂ ਸਵਾ ਲਏ, ਬਾਕੀ ਹੋਰ ਜੇ ਕੋਈ ਘਾਟ ਵਾਟ ਹੈ ਤਾਂ ਕੱਲ੍ਹ ਨੂੰ ਹੋਰ ਲਿਆਉਣੇ।
ਹਾਂ,
ਬਾਈ
ਪਠਾਣੀ
ਘਾਟ ਮਾਰ ਕਾਹਦੀ।
ਜਾਣੀ ਚਾਅ ਹੈ ਸਾਨੂੰ ਵਿਆਹ ਵਰਗਾ।
ਬਾਈ ਤਾਂ ਕਹਿੰਦਾ ਪਠਾਣੀ ਸੂਟ ਸਵਾ ਲੈਂਦੇ।
ਹਾਂ,
ਉਹ ਬਾਈ ਤਾਂ ਕਹਿੰਦਾ ਪਠਾਣੀ ਸੂਟ ਸਵਾ ਲੈਂਦੇ, ਕੱਲ ਨੂੰ ਤੁਸੀਂ ਦੇਣੇ ਉਹਨਾਂ ਨੇ ਦੇ ਕੇ।
ਹਾਂ,
ਮੈਂ ਉਹੀ ਕਹਿੰਦਾ, ਮੈਂ ਲੇਟ ਹੋ ਗਏ, ਇੱਕ ਚਾਹੀਦੀ ਸੀ ਉਧਰ ਦੀ ਵਰਦੀ ਚੱਲਦੇ ਲੱਗ ਜਾ।
ਉਹ ਨਹੀਂ, ਜੇ 700 ਸਵਾ ਹੀ ਸਾਲਾ 900 ਲੈ ਲੂ, 200 ਰੁਪਏ ਫਾਲਤੂ ਲੈ ਲੂ, ਸ਼ਾਮ ਨੂੰ ਸਿਉਂ ਕੇ ਦੇ ਦੇਣੇ ਉਹਨਾਂ ਨੂੰ।
ਨਹੀਂ ਕਰਨਾ ਨਹੀਂ ਹੈਗਾ ਨਾ। ਹਾਂ,
ਰੋਡੀ ਬਾਈ ਰੋਡੀ ਸਿਕਿਉਰਿਟੀ ਜਾਊਂਗਾ।
ਭੱਟ ਪੜਾਤਾ ਲੱਗ।
ਰੋਡੀ
ਮਰਜੀ ਯਾਰ, ਸਗੋਲਟੀ ਨਹੀਂ ਜਾਊਗਾ, ਜਾਊਗਾ ਜਿੱਕਣਾ ਅਸੀਂ ਜਾਣਾ ਉੱਕਣੇ ਜਾਣਾ ਇਹਨੇ।
ਹਾਂ ਹਾਂ
ਜੇ ਇਹਨੇ ਜਾਣਾ ਮੈਨੂੰ ਪਹਿਲਾਂ ਦੱਸ ਦੇਵੇ ਬੰਦੇ ਦਾ, ਕਹਿੰਦਾ ਵੀ ਗੱਡੀ ਅਸੀਂ ਉਹ ਹਿਸਾਬ ਨਾਲ ਕਰਨੀ, ਬੰਦੇ ਜੇ ਤੁਹਾਡੇ ਕੋਲ ਰਹੇ ਅਸੀਂ ਘਮਾਉਣੇ ਆ, ਕਹਿੰਦਾ ਉਹ।
ਹਾਂ ਹਾਂ, ਉਹ ਘੁਮਾਉਣੇ ਆ ਪਿੱਛੇ ਦੇ, ਉਹ ਕਹਿੰਦੇ।
ਹਾਂ, ਪੱਕਾ ਦੱਸ ਦੇ ਜਾਣਾ, ਫਿਰ ਤੇਰੀ ਰਜਿਸਟਰ 'ਤੇ ਸਾਈਨ ਕਰਾ ਲਈਏ।
ਹਾਂ, ਅਸੀਂ ਬੈਠਣਾ ਹਾਂ,
ਬਾਈ ਐਂ ਕਹੀ ਜਾਂਦਾ ਦੇਖ ਲੂਗਾ, ਉਹ ਗੱਲ ਹੋਰ ਹੈ।
ਦੇਖ ਲੂੰਗਾ ਨਹੀਂ, ਹਾਮੀ ਭਰ।
ਦੇਖ ਲਓ ਚ ਜੇ ਬੰਦਾ ਛੱਡ ਗਿਆ ਨੇ ਤਾਂ ਗੁੱਸਾ ਕਰਨਾ ਏ, ਕੋਰਾ ਹੋ ਜਾ
ਹਾਂ ਹਾਂ,
ਨਾ ਕੋਈ ਗੱਲ ਨਹੀਂ।
ਜਾਣਾ।
ਜਾਣੇ ਵਾਲੀ ਹਾਮੀ ਭਰ।
ਹਲੇ ਨਹੀਂ, ਹਲੇ ਹਾਂ ਨਹੀਂ ਹੈਗੀ ਹਲੇ।
ਉਹੀ ਤਾਂ ਬਾਈ ਚੱਕਰ ਆ।
ਪਾਲੇ ਬੂਟੇ ਲੱਤੇ ਵੇ ਹੋਰ ਖਰੀਦੇ ਵੇ ਤੇ
ਪਾਲੇ ਬੂਟੇ ਦਾ ਹੀ
ਅੱਜ ਗੱਡੀ ਭਰੀ ਜਾਂਦੇ ਨਾਲ ਨੂੰ
ਫੇਰ ਕਾਹਦਾ ਖਤਰਾ ਤੈਨੂੰ?
ਅੱਜ ਭਾਈ।
ਫੇਰ ਆਏ ਬੜੀ ਛੇਤੀ ਗਿਰ ਗਿਆ।
ਆਏ।
ਬਾਈ ਗਏ ਤੇ Bumpar ਲਾਉਣ,
ਮੌਸਮ ਖਰਾਬ ਆ ਨਾ।
ਹਾਂ
Bumpar ਨੂੰ ਪੇਂਟ ਕਰਿਆ ਵਾ, ਧੁੱਪੇ ਨਿਕਲੀ ਹੈਗੀ, ਸੁੱਕੇ ਹੀ ਨਹੀਂ ਹੈਗਾ ਅੱਜ।
ਹਾਂ, ਧੁੱਪ ਨਿਕਲੀ ਨੀ।
ਯਾਰ, ਉਹ ਤਾਂ ਬਗੈਰ ਉਹਦੇ ਤੋਂ ਹੁੱਕ ਸੁੱਕ ਜਾਂਦਾ।
ਬਾਈ ਖੋਲਿਆ ਵਾ ਨਾ ਜਾਂ ਕਸਣਾ ਭਾਰਾ ਜ਼ਿਆਦਾ ਹੈ ਤੇ ਚੱਕਣਾ ਹੱਥ ਛਿਪ ਜਾਣੇ ਮੂਰੇ।
ਹਾਂ ਚੱਲ
ਚੱਲ ਕੋਈ ਨਾ ਹੈਗਾ, ਕੱਲ੍ਹ ਦੇਣਾ।
ਕੱਲ
ਮੈਂ ਕਿਹਾ ਬਾਈ ਕੱਲ੍ਹ ਨੂੰ ਲੈ ਜਾਊਗਾ ਵੀ ਤੂੰ ਅੱਜ ਰਹਿਣੇ ਦੇ।
ਹਾਂ
ਅੱਜ ਇੱਕ ਅਲਟਰਨੇਟਰ ਉਹ ਲਾਈਟਾਂ ਲਾਉਣ ਲੱਗਿਆ ਬੰਦਾ ਸ਼ੋਅ ਦੇ ਹੇਠ ਤੇ ਪਟਾ ਸ਼ੋਅ ਚ ਲਾਉਣੀ ਦੀਆਂ, ਜਾਂ ਉਹਨੇ ਦੇਖੀ, ਕਹਿੰਦਾ ਤੇਰਾ ਅਲਟਰਨੇਟਰ ਦੀ ਲਾਈਨ ਆਊਟ ਯਾਰ, ਕਹਿੰਦਾ ਜਿਹੜੇ ਬੰਦੇ ਨੇ ਕਸਿਆ, ਕਹਿੰਦਾ ਯਾਰ ਇਹਨੇ ਤੇਰੀ ਬੈਲਟ ਤੋੜ ਦੇਣੀ ਸਿਰੇ ਤੱਕ।
ਹਾਂ, ਹੂੰ ਹੂੰ
3 ਘੰਟੇ ਅਲਟਰਨੇਟਰ ਦੀ ਲਾਈਨ ਨਹੀਂ ਖਾ ਲੇ ਬਾਈ।
ਚੱਲ ਕੰਮ ਕਰਾ ਲਿਆ।
ਬਰੀਕੀ ਕੰਮ ਆ ਬਹੁਤ।
ਉਹਦਾ ਬਹੁਤ ਉਹ ਹੈ, ਲਾਈਨ ਜਿਹੜੀ ਆਊਟ ਹੁੰਦੀ ਹੈ ਸਹੀ ਹੋਣੀ ਚਾਹੀਦੀ ਹੈ ਯਾਰ,
ਹੂੰ ਹੂੰ
ਉਹਦਾ
ਉਹਦਾ ਲੱਤੀ ਵੀ ਹੁੰਦੀ ਵਿੱਚ।
ਉਹ ਬਾਈ ਜਿਹੜਾ ਅਲਟਰਨੇਟਰ ਬੜਾ ਲਾਉਣ ਕਰਕੇ ਨਾ ਉਹ ਸੈਟਿੰਗ ਵਿਗੜ ਗਈ।
ਨਵਾਂ ਲਵਾਇਆ ਨਾ ਗੱਡੀ ਵਾਲਾ।
ਪਹਿਲਾਂ ਤਾਂ ਕੰਪਨੀ ਨੇ ਪੂਰਾ ਫਿੱਟ ਦਿੱਤਾ, ਫਿਰ ਜਿਹੜਾ ਆਪਾਂ ਦੁਬਾਰਾ ਲਾਉਣ ਦੇ ਬੜਾ ਉਹਨੂੰ ਫਿਰ ਕਰਨੀ ਪੈਂਦੀ ਹੈ।
ਹੂੰ
ਉਹ ਬੰਦੇ ਨੇ ਆਪਣੇ ਆਪ ਚੱਲਦਾ ਕਰਤਾ, ਸੈਟਿੰਗ ਨਹੀਂ ਕਰੀ ਹੈਗੀ।
ਉਹਦਾ ਬੈਲਟ ਆਪਣੀ ਜਲੰਧਰ ਤੱਕੇ ਚੱਕ ਦੇਣੀ ਸੀ।
ਫਿਰ ਮੈਨੂੰ ਮਕੈਨੀਕਲ ਨੇ ਕਿਹਾ, ਕਹਿੰਦਾ ਬਾਈ ਇਹਦੀ ਸ਼ੋਅ ਸ਼ੂ ਪੱਟ ਕੇ ਮੂਹਰੇ ਤੇ ਬੌਕੀ ਪੈਂਦੀ ਬੈਲਟ।
ਬਾਈ ਤੈਨੂੰ ਦੱਸਦਾ, ਕਾਲੇ ਵਾਲਾ ਜਦ ਲੈ ਕੇ ਗਏ ਤੇ ਟਰੈਕਟਰ, ਮੈਂ ਹੁਣ ਵੀ ਕਹਿੰਦਾ ਵੀ ਡਰਾਈਵਰ ਇੱਕ ਰਹੋ, ਚਲਾਇਓ ਹਿਸਾਬ ਗੱਲ।
ਹਾਂ,
ਹੂੰ ਹੂੰ
ਓਵਰ ਡਰਾਈਵਰ ਬਹੁਤ ਹੈ, ਧੱਕਾ ਮੁੱਕੀ ਹੋਇਆ ਬਹੁਤ, Bumpar ਵੀ ਖੁੱਲਿਆ ਉਹਦਾ, ਅਲਟਰਨੇਟਰ ਵਾਲੀ ਬੈਲਟ ਵੀ ਲਈ ਹੋਈ ਹੈ, ਅਖੀਰ ਨੂੰ ਤੋੜੀ ਹੈ ਟਰੈਕਟਰ ਨਾਲ ਆਉਂਦੇ ਹੋਏ ਨਾ ਫਿਰ।
Bumpar ਕਿਵੇਂ ਖੁੱਲ ਗਿਆ?
ਹਾਂ
ਅਲਟਰਨੇਟਰ ਵਾਲੀ ਬੈਲਟ ਟੁੱਟ ਗਈ ਦੀ।
ਹਾਂ, ਉਹ ਤੇਰਾ ਬੰਗਿਆਂ ਬੁੰਗਿਆਂ ਦੇ ਪਿੱਛੇ ਹੀ ਤੋੜਦੀ ਆਉਂਦਿਆਂ ਦੀ, ਫਿਰ ਅਸੀਂ ਖੜਾਇਆ ਟਰੈਕਟਰ ਪਿੱਛੇ ਦੇ ਲੈ ਕੇ ਆਂਦੀ ਦੁਬਾਰੇ, ਤਾਂ ਉਹ ਸੈੱਟ ਕਰਕੇ ਪਾਈ ਹੈ।
ਉਹਦਾ ਲਾਈਨ ਆਊਟ ਕਰਕੇ ਟੁੱਟੀ ਆ, ਡਰਾਈਵਰਾਂ ਕਰਕੇ ਵੀ ਉਹਦਾ ਚੱਲਦੀ ਤੀ।
ਹੂੰ।
ਡਰਾਈਵਰਾਂ ਕਰਕੇ ਨਹੀਂ, ਜੇ ਬੇਸੁਰਾ ਚਲਾਉਣਾ ਨਾ ਚੀਜ਼ ਵੱਜੀ ਜਾਣੀ, ਹਲੋੜਾ ਦੈੜ ਦੈੜ ਵੱਜੀ ਜਾਣੀ ਹੈ, ਫੇਰ ਨਹੀਂ ਕਰਦੀ, ਹਲੋੜਾ ਦੇਖ ਕੇ ਚਲਾਉਣੀ ਪੈਂਦੀ ਹੈ।
ਨਾ ਨਾ, ਇਹ ਵੀ ਗੱਲ ਸਹੀ, ਡਰਾਈਵਰ ਹੁੱਲੜਬਾਜ਼ ਵਾਲਾ ਹੈ ਕੋਈ ਵੀ।
ਨਾ
ਡਰਾਈਵਰ ਤਾਂ ਬਾਈ ਮੈਂ ਤਾਂ ਬਿੰਦਰ ਬਾਈ ਨੂੰ ਕਿਹਾ ਹੋਇਆ ਵੀ
ਬਿੰਦਰ ਤਾਂ ਬਹੁਤ ਵਧੀਆ ਓਕੇ। ਬਿੰਦਰ, ਇੱਕ ਹੋਰ ਬੇਨਤੀ ਸੁਣ ਲਈ ਹੁਣ, ਜਿਹੜੇ ਆਪਾਂ ਚੱਲ ਸਾਨੂੰ ਪਤਾ ਨਹੀਂ ਲੱਗਦਾ ਹੈਗਾ, ਆਹ ਸਾਡੇ ਸਬਸਕ੍ਰਾਈਬਰ ਦੱਸਦੇ ਸਾਰਾ ਕੁਝ।
ਆ ਜਾ।
ਉਹ ਕਹਿੰਦੇ ਬਾਈ ਜੇ ਤੁਰਨਾ, ਕਹਿੰਦਾ ਦੋ ਕੋਟ ਲੈ ਕੇ ਜਾਓ, ਰਨਿੰਗ ਕੋਟ ਕਹਿੰਦੇ ਜਿਹਨੂੰ, ਮੀਂਹ ਵਾਲੇ, ਆਪਾਂ ਪਾਣੀ ਪੱਲਾ ਕਹਿੰਦੇ ਆ, ਵੀ
ਵੀ ਡਰਾਈਵਰ ਭੇਜਦਾ।
ਹਾਂ
ਇੱਕ ਨਾ ਮਗੜਾੜ ਪਰ ਬੈਠਣਾ, ਇੱਕ ਨਾ ਚਲਾਉਣਾ, ਉਹਨਾਂ ਨੇ ਭਿੱਜਣਾ ਹੀ ਭਿੱਜਣਾ, ਮੀਂਹ ਨੇ ਪੈਣਾ ਹੀ ਪੈਣਾ।
ਹਾਂ, ਧੰਨਵਾਦ ਬਾਈ।
ਬਿੰਦਰ, ਹਾਂ ਪਾਉਂਗਾ।
ਵਧੀਆ ਪੈ ਜਵੇ, ਸਿੱਧਾ ਪਾਸ ਹੋ ਜਾਵੇ।
ਇਹ ਦੋ ਜ਼ਰੂਰ ਚਾਹੀਦੇ ਆ, ਉਹ ਬੰਦਿਆਂ ਦਾ ਬਚਾਓ ਹੋਵੇ, ਤੁਸੀਂ ਬਚਣਾ ਹੈ।
ਠੀਕ ਹੈ।
ਹਾਂ
ਨੰਬਰ 2 ਕਹਿੰਦਾ ਇੱਕ ਟਾਰਚ ਲੈ ਕੇ ਜਾਇਓ, ਫੋਨਾਂ ਦੇ ਤੁਹਾਡੇ ਹੈਗੇ ਪਰ ਫਿਰ ਵੀ ਆਪਣੀ ਟਾਰਚ ਇੱਕ ਕੋਲ ਚਾਹੀਦੀ ਹੈ।
ਹਾਂ ਹਾਂ
ਮਾਂ 7 ਵਜੇ ਜੀ ਹੈ ਟਾਰਚ ਲੈ ਲੂੰਗੇ।
ਤੇ ਮੱਥੇ ਵਾਲੀ ਲੈਣੀ ਹੈ ਤਾਂ ਠੀਕ ਹੈ ਟਾਰ। ਹਾਂ
ਨੰਬਰ 3
ਡਾਂਗਰੀ ਲੈ ਲੂੰਗੇ, ਡਾਂਗਰੀ।
ਹੈ
ਉਹ ਜਿਹੜਾ ਕੋਈ ਮਰਜ਼ੀ ਲੈ ਲਈ, ਸਾਡੇ ਕਹਿੰਦੇ ਪਲਾਸਟਿਕ ਦੇ ਥੈਲੇ ਰੇਹ ਵਾਲਾ ਪਾ ਲਈ, ਤੈਂ ਚਲਾਉਣਾ ਤੈਨੂੰ ਤਾਂ ਬਾਹਾਂ ਵਿੱਚ ਨੂੰ ਕੱਢ ਕੇ ਬਹਿ ਜੀ,
ਹਾਂ ਹਾਂ।
ਠੀਕ ਹੈ,
ਮੇਰਾ ਦੱਸਣ ਦਾ ਫਰਜ਼ ਹੈ। ਉਹ ਕਹਿੰਦਾ ਵੀ ਤਿੰਨ ਹੋਣੇ ਚਾਹੀਦੇ ਤੁਹਾਡੇ ਕੋਲ ਛਤਰੀਆਂ, ਕਿਤੇ ਵੀ ਕੰਮ ਆ ਸਕਦੇ, ਕੋਈ ਸਮਾਨ ਲੈਣਾ ਬੰਦਾ ਛਤਰੀ ਲੈ ਕੇ ਜਾਵੇ, ਵੀ ਇਹ ਗੌਰ ਰੱਖਿਓ, ਇਹ ਸਮਾਨ ਕੋਲ ਲੈ ਕੇ ਜਾਓ।
ਛਤਰੇ ਵੀ ਲੈ ਲੂੰਗੇ
ਮੈਂ ਕਿਹਾ ਠੀਕ ਹੈ ਜੀ, ਸਿਆਣੇ ਬੰਦੇ ਦਾ ਕਿਹਾ ਔਲੇ ਦਾ ਖਾਧਾ, ਕਹਿੰਦੇ ਬਾਅਦ ਚ ਪਛਤਾਉਣ ਨਾਲੇ ਠੀਕ ਹੈ, ਵਧੀਆ ਗੱਲਾਂ
ਨਾ। ਠੀਕ ਹੈ ਬਾਈ ਦੀ ਗੱਲ।
ਕੱਲ ਕਰ ਲਓ ਸਮਾਨ ਇਕੱਠਾ ਸਾਰਾ ਜਿਹੜਾ ਹੈਗਾ ਬਸ,
ਦੱਸੀਆਂ ਉਹਨਾਂ ਨੇ। ਹਾਂ
ਹੈਂ
ਹਾਂਜੀ।
ਕੱਲ੍ਹ ਨੂੰ ਕਰ ਲਓ ਇਕੱਠਾ।
ਹਾਂ ਹਾਂ, ਕੱਲ੍ਹ ਨੂੰ ਅਸੀਂ ਇਹ ਕੰਮ ਕਰ,
ਹਾਂ, ਇਕੱਠਾ ਤਾਂ ਹੈਗਾ ਇਹ ਜਾਣੀ ਬਾਈ, ਤੈਂ ਚਲਾ ਕੇ ਕਰਨਾ ਹੈ, ਦੱਸ ਤਾਂ ਤੈਨੂੰ।
ਕਿਆ ਚੀਜ਼?
ਡਰਾਈਵਰ ਤੂੰ ਹੈ, ਆਪਣਾ ਕਾਰਡ ਲਾਇਸੈਂਸ ਗਏ ਲੈ ਜੀ, ਜੇ ਬਿੱਲਾ ਲਾਉਣਾ ਜੇ ਪਤਾ ਦੱਸ ਦੇ।
ਹਾਂ,
ਹਾਂ, ਬਿੱਲਾ ਹੀ ਬਣਾ ਲੂੰਗੇ।
ਤੇ ਦੂਈ ਗੱਲ ਉਹ ਯਾਦ ਰੱਖੀ, ਆਪਾਂ ਨੇ ਆਰਸੀ ਪਾਉਣੀ ਆ ਬੈਗ 'ਚ ਟਰੈਕਟਰ ਦੀ।
ਉਹਦੇ ਵਾਲਾ ਮੋਡਮ ਕਿ ਜਿਹੜੀ ਉਹ ਲੱਗੀ ਵੀ ਅੰਦਰ, ਕਿਆ ਕਹਿੰਦੇ ਉਹਨੂੰ, DVR?
ਉਹ ਕੋਈ ਗੱਲ ਨਹੀਂ।
ਹਾਂ
ਪਾ ਲਿਓ ਟਰੈਕਟਰ ਦੀ, ਜੇ ਉਹਦੇ 'ਚ ਨਹੀਂ ਪਾਉਣੀ ਹੈਗੀ ਤਾਂ ਫੋਟੋ ਖਿੱਚ ਕੇ ਮੋਬਾਈਲ 'ਚ ਰੱਖਿਓ, ਆਪਣੇ ਮੋਬਾਈਲ 'ਚ।
ਹਾਂ, DVR।
ਨਹੀਂ, ਆਰਸੀ ਲੈ ਕੇ ਵੀ ਜਾਣੀ ਆ।
ਹਾਂ,
ਕਿੱਦਾਂ ਦੀ ਆਵਾਜ਼ ਆਉਂਦੀ ਆ?
ਬਿੰਦਰ ਚਾਹੀਦੀ ਆਰਸੀ ਬਾਈ?
ਜਿਹੜੀ ਮੋਬਾਈਲ 'ਚ ਹੋਊਗੀ ਨਾ
ਚਾਹੀਦੀ ਕੋਲ
ਹਾਂ, ਲੰਬਾ ਸਫ਼ਰ,
ਉਹ ਆਨਲਾਈਨ ਹੋ ਜਾਂਦੀ, ਸਾਰਾ ਕੁਝ ਚੱਕੇ ਜਾਂਦਾ।
ਚਾਹੀਦੀ ਹੈ।
ਪਾਣੀ ਪੂਣੀ ਵੀ ਚੈੱਕ ਕਰਨਾ ਬਿੰਦਰ ਬਾਈ।
ਕਦਾ ਮੈਂ ਫਿਰ ਲੱਗਿਆ ਅੱਜ।
ਪਾਣੀ ਤਾਂ ਨਹੀਂ ਸਾਰਾ ਚੈੱਕ,
Bumpar ਕਿਤੇ ਲੱਗ ਗਿਆ ਅੱਜ? ਰਹਿ ਗਿਆ।
ਅੱਛਾ,
ਉਹ ਰੰਗ ਥੋੜਾ ਕਹਿੰਦਾ ਗਿੱਲਾ
ਮੌਸਮ ਥੋੜਾ ਖਰਾਬ ਤਾਂ ਕਰਕੇ ਰਹਿ ਗਿਆ।
ਇਹਨੂੰ ਸਾਰਿਆਂ ਨੂੰ ਬੰਦ ਕਰਕੇ ਚਲਾ ਇੱਕ ਵਾਰ, ਕਿੱਥੇ ਤੇ
ਗਰੀਸ।
ਹੈ।
ਗਰੀਸ ਵੀ ਰਹਿ ਗਿਆ
ਸਪਲਾਈ ਹੁੰਦੀ ਹੈ ਦੇਖੀ।
ਗਰੀਸ ਕੱਲ ਟਰੈਕਟਰ ਦਾ ਇਹ ਦੋ ਚੀਜ਼ਾਂ ਹੋਣੀਆਂ, ਅਲਟਰਨੇਟਰ ਦਾ ਕੰਮ ਕਰਾਇਆ
ਹਾਂ, ਫੇਰ ਦੇਖ।
ਬਾਈ। 3 ਦਿਨ ਹੈਗੀ
ਇਹਨੇ ਅੱਜ, 3-4 ਘੰਟੇ ਲਏ।
ਤਿੰਨ ਦਿਨ ਇੱਕ ਰਹਿ ਗਿਆ ਕੱਲ੍ਹ ਦਾ,
ਆਹ
ਲੈ ਆ ਕੰਮ,
ਤਿੰਨ ਦਿਨ ਰਹਿ ਗਿਆ।
ਪਰਸੋਂ ਨੂੰ ਤਾਂ
ਇਹਨਾਂ ਦਿਨਾਂ ਸਾਨੂੰ ਪਤਾ ਨਹੀਂ ਲੱਗਦਾ, ਵਿਆਹ ਮੰਗਣਾ ਤੇ ਸਵੇਰ ਦੇ ਪੈਪ ਨਾਲ ਜਾਇਆ ਪਿਆ, ਹੁਣ ਨਿਕਲ ਗਿਆ ਆ, ਪਤਾ ਵੀ ਲੱਗਿਆ ਕੱਲ੍ਹ ਲੰਘ ਗਿਆ ਦਿਨ।
ਫੇਰ ਤਾਂ ਕੰਮ ਖਰਾਬ ਹੈ ਯਾਰ।
ਕੰਮ ਔਖਾ ਕਰਿਆ ਜਾਂਦਾ ਬਾਅਦ ਚ।
ਹੈਂ, ਉਹਦੇ ਚੱਲੇ ਤੇ ਪਤਾ ਲੱਗੂ ਹੁਣ ਓਕੇ।
ਨਹੀਂ ਉਹ ਆਪਣੇ ਕਿੰਨੀ ਤੇ
ਆਪਣੇ ਕਹਿੰਦੇ ਓਕੇ ਹੋ ਗਿਆ, ਬਜਰੀ ਵੀ ਆ ਕੇ
ਬਿੰਦਰ ਕਿੰਨੇ ਜਾਣੇ ਬਾਈ? 16 ਹੈ?
ਹਾਂ,
ਓਕੇ ਹੋਣਾ ਉਹ। ਜਿਹੜੇ ਮਾੜਾ ਮਾੜਾ ਮਿੱਟੀ ਜਿਹੜਾ ਕੱਲ੍ਹ ਤੱਕ ਪੱਕ ਜਾਣਾ ਹੈ।
16 ਜਾਣੇ ਅੰਦਰ ਜਾਣੇ ਵਾਲੇ ਆਪਾਂ ਦਰਬਾਰ ਸਾਹਿਬ 'ਚ ਮੱਥਾ ਟੇਕਣ।
ਆਈ ਵੀ ਲਾਈਟ
ਬਾਕੀ ਨਾਲ ਹੋਰ ਦੋ ਚਾਰ ਹੈਗੇ।
ਲੈ ਕੇ ਆਈ ਚਲਾ ਕੇ
ਉਹ ਉੱਥੇ ਨਹੀਂ ਕਹਾ ਗਈ ਯਾਰ, ਡੰਡਾ ਨਹੀਂ ਲਾਇਆ ਨੇ, ਕਹਿੰਦਾ ਉਹਨੇ ਕੱਟਿਆ ਵਾ ਇਹ
ਇੱਥੇ ਸੁੱਚ ਕੱਟੀ ਵੀ ਆ।
ਹਾਂ, ਰੋਟੀ ਤਿਆਰ ਹੈ?
ਲਾਲ ਦਾ ਪਤਾ ਕੁਛ ਨਹੀਂ ਹੈਗਾ।
ਹਾਂ,
ਇਹਨੇ ਨਹੀਂ ਜਾਣਾ।
ਇੱਥੇ ਤਾਂ ਭਰਿਆ ਕਾਪੀ ਉਹਦੇ ਆਹ ਆਪਣੇ ਵਾਲੀ
ਜਾਣਾ ਨਹੀਂ? ਬਸ ਠੀਕ ਹੈ।
ਓਏ ਕਿੱਥੇ ਇਹ ਨਸਲਾਂ ਥੋੜੋ ਸਿਆਣੇ ਵਾਲੀਆਂ ਉੱਧਰ ਨੂੰ, ਹੱਦ ਹੋ ਗਈ।
ਉਹ ਹੀ ਤਾਰ ਲਾਉਣ ਸਾਲੀ ਸੜ ਗਈ ਉੱਪਰ ਵਾਲੀ। ਉਹ
ਮੈਂ ਫਿਰ ਇੱਕ ਵਾਰ ਹੁਣ ਪੱਕਾ ਘੇਰੇ, ਠੀਕ ਨਹੀਂ ਬਿੰਦਰ ਬਾਈ? ਫੇਰ ਨਾ ਕਹੀਂ 8 ਵਜੇ ਤੁਰਨਾ ਪਰਸੋਂ ਨੂੰ।
ਕਰਿਆ ਉਹਦਾ ਹੱਲ।
ਬਸ ਉਹ ਤੇਰੀ ਮਰਜ਼ੀ ਹੈ।
ਉਹਦਾ ਹੱਲ ਹਲੇ ਕੋਲ ਹੁਣ ਲਾਈਟ ਹੈ, ਲਾਈਟ ਵਿੱਚ ਕਿੱਥੇ ਹੈ?
ਚੱਲ ਆ ਕੇ ਕਰਾਂਗੇ ਉਹਦਾ ਹੱਲ ਹੁਣ।
ਹੈ ਹੁਣ ਮੈਂ ਟੁੱਲੂ ਜੀ ਬਣਾ ਕੇ ਹੇਠਾਂ
ਹਾਂ ਬਾਈ, ਕਿੱਧਰ
ਮੈਂ ਆ ਗਿਆ,
ਤਾਰ ਫਸਾ ਦੂੰਗਾ,
ਹੈ?
ਇੱਕ ਮਿੰਟ ਆ ਗਿਆ।
ਚੱਲਦੀ ਕਰ ਦੇ ਜਿਵੇਂ ਜੋ
ਇੱਕ ਮਿੰਟ, ਚੱਲ ਇੱਕ ਮਿੰਟ ਦਾ ਲੈ ਲੈ, ਕੋਈ ਗੱਲ ਨਹੀਂ, ਮੁੜੇ ਆਈ।
ਚੱਲ ਇੱਕ ਗੱਲ ਆ, ਮੌਸਮ ਠੰਡਾ ਜਿਹਾ ਹੋ ਗਿਆ।
ਚੱਲ ਬਾਈ ਚੱਲ
ਕਿਆ ਪਤਾ ਉਹ ਕੋਟੇ ਦੇਖਣ ਗਿਆ ਵੀ ਪਾਣੀ ਪੱਲਾ ਹੈ ਵੀ ਆ।
ਉਹ ਆਇਆ ਕੰਮ ਨੂੰ ਤੇਜ਼ ਹੈ।
ਹੈ। ਹਾਂ, ਨਹੀਂ ਰੇਹ ਵਾਲਾ ਪੱਲਾ ਧੋ ਕੇ ਆਊਗਾ ਥੈਲਾ ਹੁਣ।
ਵਹਿਮ ਪੈ ਗਿਆ ਬਾਈ।
ਵਹਿਮ ਤਾਂ ਹੋ ਜਾਂਦਾ ਵੀ ਟਰੈਕਟਰ ਮੈਨੂੰ ਚਲਾਉਣ ਨੂੰ ਕਹਿੰਦੇ।
ਤੇਜ਼ ਬਾਈ ਵਾਲੀ ਡਾਂਗਰੀ ਲੈਣੀ ਪੈਣੀ ਹੈ।
ਹੈਂ,
ਜਦ ਇਹਨੂੰ ਕਹੇ ਦਿੱਤਾ, ਕਹਿੰਦਾ ਮੇਰੇ ਕੋਲ ਡਾਂਗਰੀ ਹੈਗੀ, ਸਾਡੇ ਕਹਿੰਦੇ ਡਾਂਗਰੀ ਲੈ ਲਵੇ, ਕੁਛ ਲੈ ਲਵੇ, ਪਰ
ਹਾਂ ਹਾਂ
ਡਾਂਗਰੀ ਬਾਈ ਜਿਹੜੀ ਬਾਹਰ ਪੈਂਦੀ ਹੈ,
ਉਹਨੂੰ ਕਹੇ ਤਾਂ ਵੀ ਟਰੈਕਟਰ ਚਲਾਉਣਾ ਭਾਈ ਦਾ ਹੈ।
ਹਾਂ
ਬਾਹਰ ਕੰਪਨੀ 'ਚ ਪੈਂਦੀ ਜਿਹੜੀ।
ਹਾਂ
ਹਾਂ ਹਾਂ, ਕੰਪਨੀ ਦੀ ਪੈਂਦੀ, ਕੰਪਨੀ ਦਾ ਉਹ ਭਾਫਾਂ ਕੱਢਣੇ ਸੀ ਵਿੱਚ, ਅੰਦਰ
ਹਾਂ।
ਹੂੰ।
ਹਵਾ ਵੀ ਨਹੀਂ ਵੜਨ ਦੇਣੀ।
ਨਾ ਬਾਈ ਨੇ ਗੱਲ ਸਹੀ ਕਹੀ ਉਹਨੇ ਵੀ ਛਤਰੀਆਂ ਛਤਰੀਆਂ ਯਾਦ ਰੱਖੀ।
ਲੈ ਯਾਰ, ਮੈਂ ਕਹਿੰਦਾ ਮੰਨੋ ਪੂਰੀ ਲੱਗੀ ਗੱਲ ਐ।
ਘਰ ਤੇ ਤਿੰਨੇ ਛਤਰੀਆਂ ਚੱਕਣੀਆਂ, ਟੂਲ ਚ ਰੱਖਣੀਆਂ।
ਹੂੰ।
ਠੀਕ ਆ, ਉਹਦਾ ਬੈਟਰੀ
ਟੂਲ ਚ ਰੱਖਣੀ ਹੈਗੇ, ਟੂਲ ਚ ਰੱਖਣ ਜੇ ਟੂਲ ਚ ਕੱਢਣੇ ਫਿਰ ਤਾਂ ਭਿੱਜ ਗਏ ਸੀ। ਉਹ ਉੱਪਰ ਜਿਹੜੇ ਉਹ ਹੈ ਨਾ, ਉਹਦੇ
ਚੱਲ ਉਹਨਾਂ ਚ ਫਸਾ ਦਾਂਗੇ।
ਰੱਸੀਆਂ ਤਰਪਾਲ ਆ, ਰੱਸੀ ਚ ਫਸਾ ਲੈਣਾ।
ਰੱਸੀਆਂ 'ਚ ਫਸਾ ਲਿਓ ਬਸ, ਤੇ ਰੱਸੀ ਕਾ ਬੰਨ ਲਿਓ ਫਿਰ ਉਹਨੂੰ ਵਿੱਚ ਵੀ ਗਿਰੇ ਨਾ ਉਹ।
ਓਕੇ।
ਬੱਲਾ ਬੁੱਲ ਲਿਆਂਦਾ ਬਾਈ,
ਬੱਲਬ ਤਾਂ ਗੱਡੀ ਤੇ ਲਾਈਟ ਪਈ ਹੋਊ ਪਰ ਮੋੜ ਸ਼ੈੱਡ 'ਚ ਲੈ ਉਹੀ ਕਾ ਉਹਨਾਂ ਦਾ ਉਹੀ ਚਾਰਜ ਉਹੀ ਬਾਲ ਰਹਿ।
ਉਹੀ ਆਉਂਗੀ।
ਹਾਂ,
ਉਹ ਬਾਈ ਉਹਦੇ ਕੋਲ ਸੈਂਸਰ ਲੱਗਿਆ ਪਿਆ, ਉਹਨੂੰ ਇੱਕ ਦਿਨ ਰਾਤ ਨੂੰ ਬਾਲਿਓ ਨਾ, ਡਬਲ 2 ਦਿਨ ਚਾਰਜ ਕਰ ਲਓ,
ਚੱਲ
ਉਹ ਤਾਂ ਪੂਰੀ ਚਾਰਜ ਹੋਏ ਜਾਂਦੀ ਹੈ।
ਹੋ ਜਾਂਦੀ ਬਾਈ।
ਜਿੰਨੀ ਕਾ ਸਾਨੂੰ ਲੋੜ ਪੈਣੀ ਅਸੀਂ ਜਦ ਬਾਲਣੀ ਆ, ਰਾਤ ਨੂੰ ਤਾਂ ਅਸੀਂ ਉੱਥੇ ਟਰੈਕਟਰ
ਇਹ
ਰਾਤ ਨੂੰ ਬਾਲਣੀ ਆਪਾਂ ਨੇ ਤਾਂ ਜੇ
ਖੜਾ ਕੇ ਪੈ ਜਾਣਾ
ਇਹ ਟਰੈਲੇ
ਲੋੜ ਆ ਉਹ ਵੀ ਤਾਂ।
ਤਾਂ ਹੈ।
ਟਰੈਲੇ ਮੈਂ ਲਾਈਟਾਂ ਲੂਟਾਂ ਲਾ ਲੀਆਂ, ਟਰੈਲੇ ਲਾਈਟਾਂ ਲੂਟਾਂ
ਲੈ
ਲਾ ਦਈਏ।
ਹਾਂ, ਗੈਸ ਗੂਸ ਰੱਖ ਲਏ ਅਸੀਂ ਵੀ ਚੁੱਲ੍ਹੇ ਚੱਲ ਗੈਸ ਵਿੱਚ ਭਾਂਡੇ ਰੱਖ ਲਏ, ਚੌਲ ਉੱਥੇ ਹੀ ਬਣਨੇ
ਲਾਈਟਾਂ ਕਿਆ ਕਰਨੀ ਐ?
ਮੁੜਨਾ ਨਹੀਂ ਨਾ 15 ਦਿਨ।
ਵਿੱਚ, ਗੱਲਾਂ ਸੁਣਨਾ ਦੇਖ ਕਰਦਾ।
ਤੇਰੇ ਵਾਲਾ ਕੰਮ ਥੋੜਾ ਰੋਟੀ।
ਉਹ ਨਾ ਕਰੀ ਮੈਂ ਸਾਨੂੰ ਲੱਦ ਲੋ ਗਏ।
ਨਾ ਵਿੱਚ
ਸੇਵਾ ਪੂਰੀ ਹੋਣੀ ਆ, ਆਪਣਾ ਜਾਣਾ ਚੱਲੀ ਫੇਰ ਨਾ ਗਈ।
ਕਿਤੇ ਉੱਥੇ ਕਹਿ ਦੇਵੇ ਪਾਕਿਸਤਾਨ ਚ ਰਹਿਣਾ ਵੀ ਸਮਾਨ ਲੈ ਚਲੋ ਬੜਾ।
ਮੈਂ ਲਾਈਟ ਵੀ ਚਾਹੀਦੀ ਮਾੜੀ ਮੋਟੀ।
ਬਾਈ ਕਹਿੰਦੇ ਤਕੜਾ ਹੋ ਜਾਣਾ ਜੀ, ਚਲੇ ਗਿਆ ਇਹ।
ਮੈਂ ਕਿਹਾ ਗੱਬੇ ਲਾਈਟ ਵੀ ਚਾਹੀਦੀ ਲਾਉਣੀ ਮਾੜੀ ਮੋਟੀ।
ਲਾ ਦਾਂਗੇ
ਉਹ ਹੈਗੀਆਂ ਲਾਈਟਾਂ ਤਾਂ ਬਹੁਤ ਲਾਤੇ ਅਸੀਂ।
ਅੱਛਾ ਜੀ।
ਹਾਂ, ਦੇਖੀ ਇਹ ਦੀਵਾਲੀ ਤਾਂ ਬਣਾਈ ਹੋਈ ਅਸੀਂ।
ਚਲੋ
ਅੱਛਾ ਜੀ।
ਕੱਲ ਨੂੰ, ਪਰ ਇਸ ਟਾਈਮ ਨੂੰ ਇੱਥੇ ਪੱਲੜ ਪੁੱਲੜ ਲਾਉਣੇ ਆਉਣਾ ਚਾਹੀਦਾ ਤੂੰ ਪਹਿਲਾਂ ਹੀ ਇਹ ਟਾਈਮ ਤੇ ਦੁਪਹਿਰ ਨੂੰ।
ਹਾਂ, ਮੈਂ ਕਿਹਾ ਵੀ ਜਗ੍ਹਾ ਮੰਨ ਨਹੀਂ ਕੱਲ ਨੂੰ ਉਹ ਨੰਬਰ ਲਿਖ ਦੇਣਾ ਵੀ ਆਹ ਨੰਬਰ ਰੋਟੀ ਦਾ ਇੰਨੇ ਨੰਬਰ।
ਠੀਕ ਆ। ਹਾਂ, ਲਾਈਨਾਂ ਮਾਰ ਦੇਣੇ ਵਿੱਚ।
ਹਾਂ, ਲਿਖਣਾ ਜੇਲ੍ਹ ਵਿੱਚ ਹੁੰਦੇ ਨੇ ਵੀ ਆ ਇੰਨੇ ਨੰਬਰ ਉਹ ਕੁਆਟਰ ਆ ਤੇਰਾ, ਉਹ
ਏਦਾਂ ਦਾ ਹੋਰ ਬਹਿ ਸਕਦਾ,
ਹੂੰ।
ਰੱਖਣਾ ਅਸੀਂ ਲਾ ਦੇਣਾ ਸਾਰਾ ਕੁਛ।
ਚਲੋ।
ਏਦਾਂ ਦਾ ਹੋਰ ਬੈਠ ਸਕਦਾ ਉੱਥੇ।